Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਤ ਬਾਬਾ ਨਿਧਾਨ Singh ਜੀ ਦੇ ਜੀਵਨ ਸਾਖੀ ਤੋਂ ਬਾਅਦ ਆਪ ਜੀ ਦੇ ਸਨਮੁਖ guru amardas ji ਦੀ ਜੀਵਨ ਸਾਖੀ ਏ। ਆਪ ਜੀ ਕਿਰਪਾ ਕਰਕੇ ਸਰਵਣ ਕਰੋ। ਸ੍ਰੀ guru amardas ji ਦਾ ਪਿਛੋਕੜ। ਭਾਈ ਬਿਸ਼ਨ ਦਾਸ ਜੀ ਮਿੱਠੇ ਸੁਭਾਅ ਵਾਲੇ, ਸਦਾ simran ਰੰਗ ਵਿੱਚ ਰੰਗੇ, ਸ਼ਾਂਤੀ ਦੇ ਪ੍ਰਤੀਕ ਬਾਸਰਕੇ ਵਿੱਚ ਹੱਟੀ ਕਰਦੇ ਹੁੰਦੇ ਸਨ। ਕੁਝ ਦੇਰ ਬਾਅਦ ਉਹਨਾਂ ਦੇ ਘਰ ਇੱਕ ਸਪੁੱਤਰ ਪੈਦਾ ਹੋਇਆ, ਜਿਸ ਦਾ ਨਾਮ ਹਰ ਜੀ ਰੱਖਿਆ ਗਿਆ। ਭਾਈ ਹਰ ਜੀ ਵੀ ਆਪਣੇ ਪਿਤਾ ਬਿਸ਼ਨ ਦਾਸ ਜੀ ਦੇ ਸੁਭਾਅ ਵਰਗੇ ਮਿੱਠ ਬੋਲੜੇ ਤੇ ਪ੍ਰਭੂ ਦੇ ਪਿਆਰੇ ਸਨ। ਜਦੋਂ ਭਾਈ ਹਰ ਜੀ 16 ਵਰ੍ਹਿਆਂ ਦੇ ਹੋਏ ਤਾਂ ਉਹਨਾਂ ਦੀ ਸ਼ਾਦੀ ਕਰ ਦਿੱਤੀ ਗਈ। ਸ਼ਾਦੀ ਤੋਂ ਬਾਅਦ ਹਰ ਜੀ ਦੇ ਸਹੁਰੇ ਹਰ ਜੀ ਨੂੰ ਆਪਣੇ ਕੋਲ ਲਾਹੌਰ ਲਾਗੇ ਗਿਲਵਾਨੀ ਲੈ ਆਏ। ਉੱਥੇ ਹਰ ਜੀ ਨੇ ਅਨਾਜ ਦਾ ਵਪਾਰ ਆਰੰਭ ਕਰ ਦਿੱਤਾ ਤੇ ਬਹੁਤ ਧਨ ਕਮਾਇਆ। ਹਰ ਜੀ ਦੀ ਘਰਵਾਲੀ, ਜਿਨ੍ਹਾਂ ਦਾ ਨਾਂ ਮਲਾਣੀ ਸੀ, ਵੱਡੀ ਸੂਝ-ਬੂਝ ਵਾਲੀ ਔਰਤ ਸੀ। ਫਿਰ ਕੁਝ ਮਹੀਨਿਆਂ ਪਿੱਛੋਂ ਹਰ ਜੀ ਦੇ ਘਰ ਇੱਕ ਸਪੁੱਤਰ ਹੋਇਆ, ਜਿਸ ਦਾ ਨਾਮ ਤੇਜਭਾਨ ਰੱਖਿਆ ਗਿਆ। ਹਰ ਜੀ ਨੇ ਆਪਣੇ ਸਪੁੱਤਰ ਤੇਜਭਾਨ ਦੀ ਛੋਟੀ ਉਮਰੇ ਹੀ ਸ਼ਾਦੀ ਕਰ ਦਿੱਤੀ। ਜਦੋਂ ਭਾਈ ਹਰ ਜੀ ਨੂੰ ਵਪਾਰ ਕਰਦੇ ਕਰਦੇ ਚੋਖਾ ਸਮਾਂ ਹੋ ਗਿਆ ਤਾਂ ਪਿੱਛੋਂ ਦਾ ਖਿਆਲ ਆਇਆ ਤੇ ਉਹ ਵਪਾਰ ਚੱਲਦਾ ਛੱਡ ਕੇ ਫਿਰ ਬਾਸਰਕੇ ਵਾਪਸ ਆ ਗਏ। ਇੱਥੇ ਉਹਨਾਂ ਪਹਿਲਾਂ ਵਾਲਾ ਹੀ ਵਪਾਰ ਸ਼ੁਰੂ ਕੀਤਾ। ਬਾਸਰਕੇ ਵੀ ਇਹਨਾਂ ਦੇ ਵਪਾਰ ਦੀ ਖੂਬ ਸ਼ੋਹਰਤ ਸੀ। ਉਧਰ ਇੰਨੇ ਨੂੰ ਭਾਈ ਬਿਸ਼ਨ ਦਾਸ ਜੀ ਅਕਾਲ ਚਲਾਣਾ ਕਰ ਗਏ। ਭਾਈ ਬਿਸ਼ਨ ਦਾਸ ਜੀ ਦੇ ਫੁੱਲ ਲੈ ਕੇ ਜਦ ਹਰ ਜੀ ਹਰਿਦੁਆਰ ਪ੍ਰਵਾਹ ਕਰਨ ਗਏ ਤਾਂ ਉਹ ਵੀ ਉੱਥੇ ਹੀ ਸਵਰਗ ਸਿਧਾਰ ਗਏ। ਹੁਣ ਘਰ ਦੀ ਸਾਰੀ ਜ਼ਿੰਮੇਦਾਰੀ ਤੇਜਭਾਨ ਜੀ ਤੇ ਆਣ ਪਈ। ਵਪਾਰ ਵੱਡਾ ਸੀ, ਸੰਭਾਲ ਨਾ ਸਕੇ, ਕਿਉਂਕਿ ਸ੍ਰੀ ਤੇਜਭਾਨ ਜੀ ਦਾ ਸੁਭਾਅ ਭੋਲਾ ਭਾਲਾ, ਧੀਰਜੀ ਤੇ ਭਗਤੀ ਵਾਲਾ ਸੀ। ਬੇਸ਼ੱਕ ਵਪਾਰ ਘਟ ਗਿਆ, ਫਿਰ ਵੀ ਉਹਨਾਂ ਨੇ ਹੌਸਲਾ ਨਾ ਛੱਡਿਆ। ਉਹਨਾਂ ਦੀ ਘਰਵਾਲੀ ਲੱਖੋ ਜਾਂ ਲਖਮੀ ਦੇਵੀ ਵੀ ਗੁਣਾਂ ਦਾ ਭੰਡਾਰ ਸੀ। ਟੱਬਰ ਵੱਡਾ ਹੋਣ ਕਾਰਨ ਤੇ ਗੁਜ਼ਾਰਾ ਮੁਸ਼ਕਲ ਹੋਣ ਕਰਕੇ ਸ੍ਰੀ ਤੇਜਭਾਨ ਜੀ ਨੇ ਫੇਰੀ ਲਗਾ ਕੇ ਵੀ ਮਾਲ ਵੇਚਣਾ ਸ਼ੁਰੂ ਕਰ ਦਿੱਤਾ।
ਘਰ ਵਿੱਚ ਸੌਖਾ ਹੋ ਗਿਆ ਤੇ ਇੱਜ਼ਤ ਉਹਨਾਂ ਦੇ ਕਦਮ ਪਰਸਣ ਲੱਗੀ। ਨੂਰੀ ਪ੍ਰਕਾਸ਼। ਦੁਖੀਆਂ ਦੇ ਦਰਦੀ, ਰਿੱਧੀਆਂ ਸਿੱਧੀਆਂ ਦੇ ਮਾਲਕ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਜੁਗੋ ਜੁਗ ਅਟੱਲ ਸਹਿਣਸ਼ੀਲਤਾ ਦੇ ਪੁੰਜ, ਜਗਤ ਦੇ ਵਾਲੀ ਸ੍ਰੀ guru amardas ji ਦਾ ਜਨਮ ਪਿੰਡ ਬਾਸਰਕੇ Amritsar ਦੇ ਕੋਲ ਛੇਹਰਟੇ ਦੇ ਦੱਖਣ ਪੱਛਮ ਵੱਲ 5 ਮਈ ਸੰਨ 1969 ਨੂੰ ਮਾਤਾ ਲੱਖੋ ਜੀ ਦੀ ਕੁੱਖੋਂ ਬਾਬਾ ਤੇਜਭਾਨ ਜੀ ਦੇ ਘਰ ਹੋਇਆ। ਸੰਮਤ ਦੇ ਹਿਸਾਬ ਨਾਲ 1536 ਤੇ ਜੇਠ ਦੀ 8 ਸੀ ਤੇ ਚੰਦਰਮਾ ਦੀਆਂ ਤਰੀਕਾਂ ਮੁਤਾਬਕ ਉਸ ਦਿਨ ਵਿਸਾਖ ਸੁਦੀ 14 ਸੀ। ਦੂਜੇ ਅਰਥਾਂ ਵਿੱਚ ਮੱਸਿਆ ਤੋਂ ਪਿੱਛੋਂ 14ਵਾਂ ਦਿਨ ਸੀ। guru amardas ji ਸਭ ਤੋਂ ਵੱਡੇ ਸਨ। ਤਿੰਨ ਛੋਟੇ ਭਰਾ ਹੋਰ ਸਨ। ਸ੍ਰੀ guru amardas ji ਸਿੱਖਾਂ ਦੇ ਤੀਸਰੇ guru ਹੋਏ ਨੇ। ਨਕਸ਼ ਨੁਹਾਰ। ਭੱਟ ਕਲਸਹਾਰ ਦਾ ਕਹਿਣਾ ਹੈ ਕਿ ਸ੍ਰੀ guru amardas ji ਦੇ ਸੱਜੇ ਹੱਥ ਵਿੱਚ ਪਦਮ ਸੀ। ਸਿੱਧੀ ਉਹਨਾਂ ਦੇ ਚਿਹਰੇ ਦਾ ਹਰ ਸਮੇਂ ਦਰਸ਼ਨ ਕਰਦੀ ਰਹਿੰਦੀ ਸੀ। ਭਾਵ ਮੁਖੜਾ ਚੰਨ ਤੋਂ ਵੀ ਵੱਧ ਕੇ ਸੁਹਾਵਾ ਸੀ ਤੇ ਖੱਬੇ ਪਾਸੇ ਰਿੱਧੀਆਂ ਸਿੱਧੀਆਂ ਸਨ। ਸ੍ਰੀ guru amardas ji ਦੇ ਖੱਬੇ ਪੈਰ ਵਿੱਚ ਪਦਮ ਦਾ ਹੋਣਾ ਪੰਡਤ ਦੁਰਗਾ ਨੇ ਵੀ ਡਿੱਠਾ ਸੀ। ਮੱਥੇ ਉੱਤੇ ਪਰਮਾਤਮਾ ਦੀ ਸੱਚੀ ਬਖਸ਼ਿਸ਼ ਰੂਪੀ ਨਿਸ਼ਾਨ ਦਾ ਜ਼ਿਕਰ ਵੀ ਭੱਟਾਂ ਨੇ ਕੀਤਾ ਹੈ। guru ਜੀ ਦੀ ਰੁਚੀ। ਸ੍ਰੀ guru amardas ji ਘਰ ਵਿੱਚ ਜੇਠੇ ਹੋਣ ਕਾਰਨ ਹੱਟੀ ਤੇ ਕੇਵਲ ਆਪ ਹੀ ਬੈਠਦੇ ਸਨ। ਆਪ ਨੇ ਵਿੱਦਿਆ ਸਕੂਲੋਂ ਨਹੀਂ ਬਲਕਿ ਘਰੋਂ ਹੀ ਪ੍ਰਾਪਤ ਕਰ ਲਈ ਸੀ। ਬਾਲ ਉਮਰ ਵਿੱਚ ਜੇਕਰ ਕਦੀ ਬੱਚਿਆਂ ਨਾਲ ਖੇਡਣ ਜਾਂਦੇ ਤਾਂ ਉਹਨਾਂ ਨੂੰ ਧਰਮ, ਕਰਮ ਤੇ ਰੱਬ ਦਾ ਨਾਮ ਧਿਆਉਂਦੇ ਹੀ ਦੱਸਦੇ। ਆਪ ਬੜੇ ਹੀ ਦਿਆਲੂ ਸਨ। ਆਪ ਨੇ ਜਦੋਂ ਵੀ ਕਿਸੇ ਭੁੱਖੇ ਨੰਗੇ ਨੂੰ ਜਾਂ ਦੁਖੀਏ ਬੇਵੱਸ ਨੂੰ ਵੇਖਣਾ ਤਾਂ ਉਸ ਨੂੰ ਆਪਣੇ ਘਰ ਬੁਲਾ ਕੇ ਭੋਜਨ ਛਕਾਣਾ ਤੇ ਇੱਥੋਂ ਤੱਕ ਕਿ ਉਸ ਨੂੰ ਬਸਤਰ ਦੇ ਕੇ ਵੀ ਤੋਰਨਾ। ਆਪ ਜੀ ਦੀ ਰੁਚੀ ਕੇਵਲ ਸੰਗਤਾਂ ਦੀ ਸੇਵਾ ਤੇ ਰੱਬ ਦਾ ਜਾਪ ਕਰਨਾ ਹੀ ਸੀ। ਆਪ ਕਈ ਵਾਰ ਸਾਰੀ ਸਾਰੀ ਰਾਤ ਭਜਨ ਹੀ ਕਰਦੇ ਰਹਿੰਦੇ। ਆਪ ਜਿੱਥੋਂ ਕਿਤੇ ਸੰਤ ਮੰਡਲੀ ਦਾ ਆਉਣਾ ਸੁਣਦੇ ਤਾਂ ਆਪਣੇ ਪਿੰਡੋਂ ਸਤਸੰਗੀ ਇਕੱਠੇ ਕਰਕੇ ਸਤਸੰਗ ਸੁਣਨ ਤੇ ਸੁਣਾਉਣ ਪੁੱਜ ਜਾਂਦੇ ਤੇ ਫਿਰ ਭਜਨ ਮੰਡਲੀ ਨੂੰ ਵਾਪਸ ਆਪਣੇ ਪਿੰਡ ਹੀ ਲੈ ਆਉਂਦੇ ਤੇ ਕਈ ਕਈ ਦਿਨ ਉੱਥੇ ਹੀ ਰੱਖਦੇ। guru ਜੀ ਧਰਮ ਕਰਮ ਦੇ ਬਹੁਤ ਰਾਖੇ ਸਨ। ਇਸੇ ਕਰਕੇ ਲੋਕ ਇਹਨਾਂ ਨੂੰ ਭਗਤ ਕਰਕੇ ਪੁਕਾਰਨ ਲੱਗ ਪਏ ਸਨ।
guru ਜੀ ਦਾ ਵਿਆਹ। ਆਪ ਜੀ ਦੀ ਰੁਚੀ ਸ਼ਾਦੀ ਕਰਵਾਉਣ ਵੱਲ ਬਿਲਕੁਲ ਨਹੀਂ ਸੀ, ਬਲਕਿ ਹੋਰ ਕਰਮ ਧਰਮ ਦੇ ਕੰਮਾਂ ਵਿੱਚ ਸੀ। ਇਸੇ ਲਈ ਜਦੋਂ ਹੀ ਇਹਨਾਂ ਦੇ ਮਾਤਾ-ਪਿਤਾ ਇਹਨਾਂ ਨੂੰ ਵਿਆਹ ਕਰਾਉਣ ਲਈ ਕਹਿੰਦੇ ਤਾਂ ਇਹ ਹਰ ਵਾਰੀ ਟਾਲ ਦਿੰਦੇ। ਇਹੀ ਕਾਰਨ ਕਰਕੇ ਇਹਨਾਂ ਦੇ ਤਿੰਨ ਛੋਟੇ ਭਰਾਵਾਂ ਦਾ ਵਿਆਹ ਇਹਨਾਂ ਤੋਂ ਪਹਿਲਾਂ ਹੀ ਹੋ ਗਿਆ ਸੀ। ਫਿਰ ਇੱਕ ਦਿਨ ਤੇਜਭਾਨ ਜੀ ਨੇ ਗ੍ਰਹਿਸਥ ਧਰਮ ਦੀ ਮਹਿਮਾ ਦ੍ਰਿੜਾ ਕੇ ਘਰ ਗ੍ਰਸਤੀ ਹੋਣਾ ਧਰਮ ਲਈ ਜ਼ਰੂਰੀ ਦੱਸਿਆ ਤਾਂ ਆਪ ਜੀ ਰਾਜੀ ਹੋਏ। ਆਪ ਜੀ ਦੀ ਸ਼ਾਦੀ ਸਿਆਲਕੋਟ ਤੋਂ 20 ਮੀਲ ਦੱਖਣ ਪਾਸੇ ਪਸਰੂਰ ਨਗਰ ਤੋਂ ਚੜ੍ਹਦੇ ਵੱਲ 10 ਕੁ ਮੀਲ ਪਿੰਡ ਸਨਖਤਰਾ ਬਹਿਲ ਘਰਾਣੇ ਦੇ ਦੇਵੀ ਚੰਦ ਜੀ ਦੀ ਲੜਕੀ ਮਨਸਾ ਦੇਵੀ ਨਾਲ ਹੋਇਆ। ਬਾਬਾ ਅਮਰਦਾਸ ਜੀ ਦੀ ਆਯੂ ਉਸ ਵੇਲੇ 28 ਕੁ ਸਾਲਾਂ ਦੀ ਸੀ। ਸੰਮਤ 1549 ਨੂੰ ਤੇ ਮਾਘ ਦੀ 11 27 ਨਵੰਬਰ 1502 ਸੀ। ਸਨਖਤਰਾ ਜਾਣਾ ਹੋਵੇ ਤਾਂ ਲਾਹੌਰ ਤੋਂ ਹੀ ਜਾਈਦਾ ਸੀ ਜਾਂ ਰਮਦਾਸ ਤੋਂ ਰਾਵੀ ਦਾ ਪੱਤਣ ਟੱਪ ਕੇ ਪੁੱਜੀਦਾ ਸੀ। ਮਨਸਾ ਦੇਵੀ ਨੂੰ ਆਪ ਜੀ ਮਾਲੀ ਜਾਂ ਰਾਮ ਕੀ ਕਰਕੇ ਬੁਲਾਉਂਦੇ ਸਨ। ਮਨਸਾ ਦੇਵੀ ਜੀ ਵੱਡੇ ਜਿਗਰੇ ਵਾਲੇ ਤੇ ਸੇਵਾ ਦੇ ਪੁੰਜ ਸਨ। ਉਹਨਾਂ ਦੇ ਪਤੀ ਦੇ ਵਾਂਢੇ ਹੁੰਦਿਆਂ ਪਹਿਲਾਂ ਹਰਿਦੁਆਰ ਜਾਣ ਵੇਲੇ ਤੇ ਫਿਰ ਲਗਾਤਾਰ ਗੁਰੂ ਅੰਗਦ ਦੇਵ ਜੀ ਪਾਸ ਸੇਵਾ ਕਮਾਉਣ ਵਾਲੇ ਬਾਸਰਕੇ ਕੱਟੇ। ਉਹ ਉਹਨਾਂ ਦੀ ਜੁਗਤ ਤੇ ਭੁਗਤ ਦਾ ਨਮੂਨਾ ਹੀ ਸਨ। ਕਦੇ ਮੱਥੇ ਵੱਟ ਨਾ ਪਾਣਾ ਤੇ ਕਿਸੇ ਪ੍ਰਕਾਰ ਦਾ ਗਿਲਾ ਗੁਜ਼ਾਰੀ ਨਾ ਕਰਨੀ ਉਹਨਾਂ ਦੀ ਵਡਿਆਈ ਦਰਸਾਉਣ ਲਈ ਕਾਫੀ ਹੈ। ਆਈ ਮਨਸਾ ਦੇਵੀ ਸੁਆਣੀ, ਜੋ ਪ੍ਰਤੱਖ ਲਖਮੀ ਰਾਣੀ। ਅਗਲੀ ਸਾਖੀ ਭਾਗ ਦੂਜੇ 'ਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਛਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।